नमस्कार दोस्तों, मैं बजरंगी पांडे और आप देख रहे हैं HOSHIARPUR NEWS। दोस्तों, हुशियारपुर में हुए पंचायत चुनावों में जो सरपंच और पंच चुन करके आए हैं, आज उनको शपथ ग्रहण समारोह करवाया जा रहा है हुशियारपुर के सब्जी मंडी में। आगे तो लगातार बने रहिए आप HOSHIARPUR NEWS के साथ।
ਸਾਬਕਾ ਐਮਪੀ ਸ਼੍ਰੀਮਤੀ ਸੰਤੋਖ ਚੌਧਰੀ ਜੀ ਸਾਡੇ ਦਰਮਿਆਨ ਪਹੁੰਚ ਚੁੱਕੇ ਹਨ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਨਿੱਘਾ ਜੀ ਆਇਆਂ ਨੂੰ ਆਖਿਆ ਜਾਂਦਾ ਹੈ। ਮੁੱਖ ਮਹਿਮਾਨ ਵੱਲੋਂ ਸਭ ਤੋਂ ਪਹਿਲਾਂ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਮੈਂਬਰਾਂ ਨੂੰ ਸਹੁੰ ਚੁਕਾਈ ਜਾਵੇਗੀ, ਜੋ ਸਟੇਜ ਦੇ ਸੱਜੇ ਪਾਸੇ ਬੈਠੇ ਹਨ। ਉਸ ਤੋਂ ਬਾਅਦ ਸਰਪੰਚ ਅਤੇ ਪੰਚ ਸਾਹਿਬਾਨ ਆਪਣੇ ਅਹੁਦੇ ਦੀ ਸਹੁੰ ਚੁੱਕਣਗੇ। ਤੀਸਰੀ ਸਹੁੰ ਪੰਜਾਬ ਸਰਕਾਰ ਦੇ ਨਿਵੇਕਲੇ ਉਪਰਾਲੇ ਡੈਪੋ ਤਹਿਤ ਚੁੱਕੀ ਜਾਵੇਗੀ, ਤਾਂ ਜੋ ਸਮਾਜ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ, ਪਿੰਡਾਂ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ। ਸਰਪੰਚ ਅਤੇ ਪੰਚ ਸਾਹਿਬਾਨ ਨੂੰ ਇਹ ਸਹੁੰ ਚੁਕਾਈ ਜਾ ਰਹੀ ਹੈ। ਡੈਪੋ ਆਫੀਸਰ ਉਹਨਾਂ ਨੂੰ ਬਣਾਇਆ ਜਾ ਰਿਹਾ ਹੈ। ਨਸ਼ਾ ਰੋਕੂ ਅਫਸਰ, ਡਰੱਗ ਅਬਿਊਜ਼ ਪ੍ਰੀਵੈਂਸ਼ਨ ਆਫੀਸਰ ਬਣਨਗੇ। ਰਜਿਸਟ੍ਰੇਸ਼ਨ ਹੋ ਚੁੱਕੀ ਹੈ। ਜਿਸ ਚੁਣੇ ਗਏ ਨਵੇਂ ਸਰਪੰਚ ਜਾਂ ਪੰਚ ਦੀ ਰਜਿਸਟ੍ਰੇਸ਼ਨ ਨਹੀਂ ਹੋਈ, ਇਸ ਸਮਾਰੋਹ ਤੋਂ ਬਾਅਦ ਉਹ ਫਾਰਮ ਇੱਥੋਂ ਲਿਜਾ ਸਕਦੇ ਨੇ। ਸਪੈਸ਼ਲ ਕਾਊਂਟਰ ਸਥਾਪਿਤ ਕੀਤੇ ਗਏ ਹਨ। ਉਹਨਾਂ ਦੇ ਨਾਲ ਆਏ ਹੋਏ ਸਾਰੀਆਂ ਸ਼ਖਸੀਅਤਾਂ ਦਾ ਅਤੇ ਆਪ ਸਭ ਦਾ ਨਿੱਘਾ ਜੀ ਆਇਆਂ ਨੂੰ ਆਖਿਆ ਜਾਂਦਾ ਹੈ। ਮੁੱਖ ਮਹਿਮਾਨ ਮਾਨਯੋਗ ਖੁਰਾਕ ਤੇ ਸਿਵਲ ਸਪਲਾਈ ਅਤੇ ਖਪਤਕਾਰ ਮਾਮਲੇ ਮੰਤਰੀ ਪੰਜਾਬ ਸ਼੍ਰੀ
ਮੇਰੇ ਜ਼ਿਲ੍ਹਾ ਤੋਂ ਆਏ ਹੋਏ ਪੰਚ ਸਰਪੰਚ ਸਾਹਿਬਾਨ, ਪੱਤਰਕਾਰ ਸਾਹਿਬਾਨ, ਸਾਰੀ ਐਡਮਿਨਿਸਟ੍ਰੇਸ਼ਨ, ਪੁਲਿਸ ਐਡਮਿਨਿਸਟ੍ਰੇਸ਼ਨ ਔਰ ਮੈਡਮ ਡਿਪਟੀ ਕਮਿਸ਼ਨਰ ਦੇ ਸਾਰੇ ਜਿਹੜੇ ਦਫ਼ਤਰਾਂ ਤੋਂ ਦਫ਼ਤਰ ਤੋਂ ਜਿਹੜੇ ਜਿਹਨਾਂ ਨੂੰ ਡਿਊਟੀਆਂ ਲੱਗੀਆਂ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦੀ ਹਾਂ ਕਿ ਸਭ ਤੋਂ ਪਹਿਲਾਂ ਮੈਨੂੰ ਹੀ, ਮੈਂ ਹਜੇ ਚੱਲ ਰਿਹਾ ਸੀ, ਮੈਨੂੰ ਬੁਲਾਇਆ, ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਲੋਕਤੰਤਰ ਦੀ ਪਹਿਲੀ ਪਹਿਲੀ ਜਿਹੜੀ ਪੌੜੀ ਹੈ, ਪੰਚ ਸਰਪੰਚ, ਉਹ ਅੱਜ ਉਹਨਾਂ ਨੂੰ ਭਾਰਤ ਭੂਸ਼ਣ ਆਸ਼ੂ ਜੀ ਮੰਤਰੀ ਸਾਹਿਬ ਸਹੁੰ ਚੁੱਕ ਸਮਾਰੋਹ ਦੇ ਵਿੱਚ ਆ ਕੇ ਉਹਨਾਂ ਨੂੰ ਸਹੁੰ ਚੁਕਾਉਗੇ। ਬਹੁਤ ਬਹੁਤ ਅੱਛੀ ਅੱਜ ਦਿਨ ਹੈ, ਬਹੁਤ ਅੱਛਾ ਦਿਨ ਹੈ ਕਿ ਸਾਡੇ ਕੈਪਟਨ ਅਮਰਿੰਦਰ ਸਿੰਘ ਜੀ ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਜਿਹੜਾ ਜੋ ਉਹਨਾਂ ਜਿਸ ਤਰੀਕੇ ਨਾਲ ਉਹਨਾਂ ਨੇ ਇਲੈਕਸ਼ਨ ਕਰਾਇਆ ਹੈ, ਬਹੁਤ ਵਧੀਆ ਤਰੀਕੇ ਨਾਲ ਇਲੈਕਸ਼ਨ ਹੋਏ ਆ ਔਰ ਕਈ ਪੰਚਾਇਤਾਂ ਯੂਨੈਨਿਮਸਲੀ ਬਣ ਕੇ ਆਈਆਂ ਔਰ ਆਪਣੇ ਆਪਣੇ ਐਮਐਲਏ ਜਿਹੜੇ ਹਲਕੇ ਦੇ ਐਮਐਲਏ ਸਾਰੇ, ਉਹਨਾਂ ਨੇ ਬੜਾ ਕਾਫੀ ਯੋਗਦਾਨ ਹੈ। ਪੰਚ ਸਰਪੰਚ ਨੂੰ, ਅੱਛੇ ਆਦਮੀਆਂ ਨੂੰ ਆਪਣੇ ਇਲੈਕਸ਼ਨ ਲੜਾਇਆ ਕਿ ਯੂਨੈਨਿਮਸਲੀ ਬਣੀਆਂ ਪੰਚਾਇਤਾਂ। ਮੈਂ ਸਾਰਿਆਂ ਦਾ ਇੱਥੇ ਆਉਣ ਤੇ ਐਡਮਿਨਿਸਟ੍ਰੇਸ਼ਨ ਦਾ, ਸਾਰੇ ਐਮਐਲਏ ਸਾਹਿਬ ਦਾ, ਮੰਤਰੀ ਸਾਹਿਬ ਦਾ, ਕੈਪਟਨ ਅਮਰਿੰਦਰ ਸਿੰਘ ਜੀ ਮੁੱਖ ਮੰਤਰੀ ਪੰਜਾਬ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਉਪਰਾਲੇ ਨੂੰ ਅੱਜ ਜਿਹੜੀ ਸਹੁੰ ਚੁੱਕ ਸਮਾਰੋਹ ਹੈ ਬੜੇ ਅੱਛੇ ਤਰੀਕੇ ਨਾਲ, ਸੁਚੱਜੇ ਤਰੀਕੇ ਨਾਲ ਜਿਹੜੀ ਅੱਜ ਹੋ ਰਹੀ ਹੈ। ਧੰਨਵਾਦ, ਜੈ ਹਿੰਦ। ਮੇਰੇ ਵਿੱਚ ਅਗਰ ਮੇਰੇ ਕੋਲ ਕੋਈ ਗਲਤੀ ਹੋ ਗਈ, ਮਾਫ ਕਰਨਾ, ਕਿਉਂਕਿ ਅੱਜ ਮੈਂ ਦੁਬਾਰਾ ਪ੍ਰਧਾਨ ਬਣਿਆ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਔਰ ਮੈਂ ਅੱਜ ਮੇਰਾ ਪਹਿਲਾ, ਕਿਉਂਕਿ ਕੱਲ ਬਣਿਆ ਤੇ ਅੱਜ ਮੇਰਾ ਪਹਿਲਾ ਦਿਨ ਹੈ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਮੈਂ ਸਹਿਯੋਗ ਵੀ ਤੁਹਾਡੇ ਤੋਂ ਚਾਹਾਂਗਾ ਕਿ ਤੁਸੀਂ ਮੈਨੂੰ ਸਹਿਯੋਗ ਦੇਣਾ। ਸਾਰੇ ਪੱਤਰਕਾਰ ਭਰਾ ਬੈਠੇ ਆ, ਮੈਂ ਉਹਨਾਂ ਨੂੰ ਵੀ ਕਹਿ ਰਿਹਾ ਕਿ ਮੈਨੂੰ ਸਹਿਯੋਗ ਦੇਣਾ। ਔਰ ਮੈਂ ਆਪਣੇ ਇੱਥੇ ਅਸ਼ਨੀ ਕਪੂਰ ਜੀ ਔਰ ਸਾਰੇ ਹੈਗੇ ਆ ਜਿੰਨੇ ਵੀ ਆਏ ਹੋਏ ਆ, ਪੰਡਤ ਜੀ, ਮੋਹਨ ਜੀ, ਆਪਣੇ ਹੁਸ਼ਿਆਰਪੁਰ ਟਾਈਮ ਵਾਲੇ ਡੋਗਰਾ ਜੀ, ਸੰਜੀਵ ਡੋਗਰਾ ਜੀ, ਸਾਰੇ ਆਏ ਹੋਏ ਆ, ਘੁੰਮਣ ਸਾਹਿਬ ਵੀ ਬੈਠੇ ਆ, ਸਾਰੇ ਜਿੰਨੇ ਵੀ ਆ, ਰਜਨੀਸ਼ ਟੰਡਨ ਆਏ ਹੋਏ ਆ ਆਪਣੇ ਸਿਟੀ ਕਾਂਗਰਸ ਦੇ ਪ੍ਰਧਾਨ, ਔਰ ਰਕੇਸ਼ ਮਰਵਾਹਾ ਜੀ ਐਡਵੋਕੇਟ ਜਿਹੜੇ ਹੈਗੇ ਬਲਾਕ ਕਾਂਗਰਸ ਪ੍ਰਧਾਨ ਆਏ ਆ, ਔਰ ਨਾਲ ਮੇਰੇ ਸੁਰਿੰਦਰ ਕੁਮਾਰ ਜੀ, ਸੁੰਦਰ ਜੀ ਆਪਣੇ ਜਿਹੜੇ ਜਨਰਲ ਸੈਕਟਰੀ ਹੈਗੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ, ਉਹ ਆਏ ਆ। ਮੋਹਨ ਮੋਹਨ ਸਿੰਘ ਆਪਣੇ ਮਨਮੋਹਨ ਸਿੰਘ ਕਪੂਰ ਜੀ ਜਿਹੜੇ ਕਿ ਜਨਰਲ ਸੈਕਟਰੀ ਹੈ ਜ਼ਿਲ੍ਹਾ ਕਾਂਗਰਸ ਕਮੇਟੀ, ਉੱਥੇ ਆਏ। ਮੈਂ ਸਾਰਿਆਂ ਦਾ।
ਘਰ ਦਾ ਮੁਖੀ ਵੀ ਜੇ ਸਮਝਦਾਰ ਤੇ ਤਕੜਾ ਹੈ ਨਾ, ਤੇ ਘਰ ਦੀ ਤਰੱਕੀ ਬਹੁਤ ਹੁੰਦੀ। ਤੇ ਉਹੀ ਚੀਜ਼ ਤੁਹਾਡੇ ਤੇ ਵੀ ਲਾਗੂ ਹੁੰਦੀ ਹੈ। ਜੇ ਪਿੰਡ ਦਾ ਸਰਪੰਚ ਜੇ ਸਮਝਦਾਰ ਤੇ ਤਕੜਾ ਹੈ, ਤੇ ਫਿਰ ਪਿੰਡ ਦੀ ਤਰੱਕੀ ਕੋਈ ਨਹੀਂ ਹੋਊ।
ਕੈਪਟਨ ਅਮਰਿੰਦਰ ਸਿੰਘ ਜੀ ਨੇ ਰਾਹੁਲ ਗਾਂਧੀ ਜੀ ਦੀ ਸੋਚ ਮੁਤਾਬਕ ਸਭ ਤੋਂ ਪਹਿਲਾਂ ਆ ਪੰਚਾਇਤੀ ਰਾਜ ਤੇ ਲੋਕਲ ਬਾਡੀਜ਼ ਪੰਜਾਹ ਪਰਸੈਂਟ ਰਿਜ਼ਰਵੇਸ਼ਨ ਦਿੱਤੀ। ਮੇਰੇ ਸਾਰੇ ਕੁਲੀਗ ਤੁਹਾਨੂੰ ਪਹਿਲਾਂ ਦੱਸ ਕਿਹਾ ਜਾਂਦਾ, ਇੱਕ ਔਰਤ ਘਰ ਨੂੰ ਬਣਾ ਸਕਦੀ ਹੈ ਤੇ ਵਿਗਾੜ ਸਕਦੀ ਹੈ, ਤੇ ਹੁਣ ਤਾਂ ਪੰਜਾਹ ਪਰਸੈਂਟ ਔਰਤਾਂ ਨੂੰ ਇਹ ਇਖਤਿਆਰ ਮਿਲ ਗਏ, ਸਿਆਸੀ ਤਾਕਤ ਮਿਲ ਗਈ, ਉਹ ਆਪਣੇ ਪਿੰਡ ਨੂੰ ਵੀ ਉਸੇ ਤਰੀਕੇ ਬਣਾ ਕੇ ਦਿਖਾਣ ਜਿਵੇਂ ਉਹ ਆਪਣੇ ਘਰਾਂ ਨੂੰ ਬਣਾ ਕੇ ਦਿਖਾਣ। ਤੁਹਾਡੇ ਕੋਲ ਤਾਕਤ, ਸਾਰੀਆਂ ਜਿੰਨੀਆਂ ਸਰਕਾਰਾਂ ਦੀਆਂ ਸਕੀਮਾਂ ਹੈ ਉਹ ਤੁਸੀਂ ਲਾਗੂ ਕਰਨੀ, ਤੁਸੀਂ ਉਹਨਾਂ ਨੂੰ ਪਿੰਡ ਦੇ ਹਰ ਉਸ ਆਦਮੀ ਤਾਈਂ ਪਹੁੰਚਾਉਣਾ ਹੈ ਜਿਹਦੇ ਵਾਸਤੇ ਉਹ ਸਕੀਮ ਤਿਆਰ ਤਿਆਰ ਹੁੰਦੀ ਹੈ। ਹਰ ਉਸ ਪਿੰਡ ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਤੇ ਨਿਸ਼ਠਾ ਰੱਖਾਂਗਾ ਅਤੇ ਭਾਰਤ ਦੀ ਪ੍ਰਭੂਤਾ ਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਅਤੇ ਮੈਂ ਪੰਚਾਇਤ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰਾਂ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਠਾਪੂਰਵਕ ਤੇ ਇਮਾਨਦਾਰੀ ਨਾਲ ਨਿਭਾਵਾਂਗਾ ਅਤੇ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾਂ ਕਿਸੇ ਡਰ, ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ ਦੇ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ ਅਤੇ ਭਾਰਤ ਦੀ ਪ੍ਰਭੂਤਾ ਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਅਤੇ ਮੈਂ ਪੰਚ ਸਰਪੰਚ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਠਾਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ ਅਤੇ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾਂ ਕਿਸੇ ਡਰ, ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ ਦੇ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਾਂਗਾ।
ਸਭ ਤੋਂ ਪਹਿਲਾਂ ਤੁਹਾਡੀ ਪਛਾਣ, ਕਿਹੜੇ ਪਿੰਡ ਤੋਂ ਸਰਪੰਚ ਬਣੇ?
ਮੈਂ ਸਰ ਜੈਪਾਲ ਸ਼ਰਮਾ ਫਰੋਮ ਬਾਟੀਵਾਲ, ਭੁੰਗਾ ਬਲਾਕ, ਹੁਸ਼ਿਆਰਪੁਰ।
ਜੀ ਜੀ ठीक है सर। हाँ, तो आप कितनी बार सरपंच बने?
ਮੈਂ ਪਹਿਲੀ ਵਾਰੀ ਬਣਿਆ ਜੀ।
पहली बार बने, कैसा महसूस कर रहे हैं सरपंच बन के?
ਹਾਂ, ਮੈਂ ਜੀ ਬਹੁਤ ਵਧੀਆ ਜੀ, ਬਹੁਤ ਵਧੀਆ, ਪਿੰਡਾਂ ਦੇ ਡਿਵੈਲਪਮੈਂਟ ਕਰਾਂਗੇ।
अच्छा तो आप ਕਿਹੜੇ ਪਿੰਡ ਤੋਂ, ਆਪਣੀ ਪਛਾਣ ਸਭ ਤੋਂ ਪਹਿਲਾਂ।
ਮੈਂ ਪਿੰਡ ਅੰਬਾਲਾ ਜੱਟਾਂ ਦਾ, ਗ੍ਰਾਮ ਪੰਚਾਇਤ ਅੰਬਾਲਾ ਜੱਟਾਂ ਮੇਰੀ ਮੇਰੇ ਨਾਲ ਆ ਸਾਰੀ, ਬਲਾਕ ਭੁੰਗਾ, ਡਿਸਟ੍ਰਿਕਟ ਹੁਸ਼ਿਆਰਪੁਰ।
नाम।
ਮੈਂ ਸਰਦਾਰ ਗੁਰਦੀਪ ਸਿੰਘ ਜੀ, ਸਰਪੰਚ ਅੰਬਾਲਾ ਜੱਟਾਂ।
अच्छा, गांव में कितने पेड़ लगाए जाएंगे सरकार की तरफ से?
ਸਾਢੇ ਪੰਜ ਸੌ ਰੁਪਏ, ਸਾਢੇ ਪੰਜ ਸੌ ਪੇੜ ਲਗਾਏਂਗੇ। ਵੈਸੇ ਤਾਂ ਸਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਬਹੁਤ ਪੇੜ ਲਾਉਂਦੇ ਆ।
ਅੱਛਾ, ਹਾਂਜੀ ਮੈਮ, ਦੱਸੋ, ਸਭ ਤੋਂ ਪਹਿਲਾਂ ਆਪਣਾ ਪਛਾਣ ਦੱਸੋ ਆਪਣੇ ਨਾਮ ਤੋਂ।
ਮੇਰਾ ਨਾਮ ਸੁਖਵਿੰਦਰ ਕੌਰ।
हाँ जी, कौन से गांव के सरपंच बने आप?
ਮੋਨਾ ਖੁਰਦ।
मोना खुर्द के।
ਹਾਂਜੀ।
कैसा महसूस कर रहे हैं सरपंच बन करके? आप देखिए, महिलाओं को बराबरी का अधिकार, आरक्षण प्राप्त हुआ, कैसा लग रहा है?
ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ।
ਠੀਕ ਹੈ, ਤੇ ਕਿਸ ਪ੍ਰਕਾਰ ਧੀਆਂ ਨੂੰ ਜਿ- ਜਿਸ ਤਰ੍ਹਾਂ ਤੁਹਾਨੂੰ ਪਤਾ ਭਰੂਣ ਹੱਤਿਆ ਬਹੁਤ ਹੋ ਰਹੀ ਹੈ, ਦਹੇਜ ਪ੍ਰਥਾ ਮਤਲਬ ਬਹੁਤ ਉੱਪਰ ਤੱਕ ਆ ਚੁੱਕੀ ਹੈ, ਤੇ ਕੀ ਮਤਲਬ ਸੰਦੇਸ਼ ਦੇਣਾ ਚਾਹੁੰਦੇ ਤੁਸੀਂ ਕੁੜੀਆਂ ਨੂੰ?
ਹਾਂਜੀ। ਹਾਂਜੀ। ਹਾਂਜੀ ਹਾਂਜੀ। ਕੁੜੀਆਂ ਕਿ ਮੁੰ- ਕਿਸੇ ਗੱਲੋਂ ਘੱਟ ਥੋੜ੍ਹੀ ਆ ਮੁੰਡਿਆਂ ਨਾਲੋਂ, ਕੁੜੀਆਂ ਸਭ ਕੁਝ ਕਰ ਰਹੀਆਂ ਹੁਣ।
ਨਾਮ ਤੋਂ ਸ਼ੁਰੂ ਹੋਊਗਾ, ਕਿਹੜਾ ਪਿੰਡ ਹੈ ਤੇ ਸਰਪੰਚ ਬਣੇ?
ਨਾਮ ਜੋਗਿੰਦਰ ਕੌਰ, ਪਿੰਡ ਬਰੂਹੀ।
ਠੀਕ ਹੈ, ਤੇ ਕਿੰਨੀ ਵਾਰ ਬਣੇ ਤੁਸੀਂ ਸਰਪੰਚ?
ਹਾਂਜੀ। ਪਹਿਲੀ ਵਾਰੀ ਜੀ।
ਪਹਿਲੀ ਵਾਰ।
ਹਾਂਜੀ।
ਕਿੱਦਾਂ ਦਾ ਲੱਗ ਰਿਹਾ ਤੁਹਾਨੂੰ, ਇੱਕ ਮਹਿਲਾ ਘਰ ਤੋਂ ਨਿਕਲ ਕੇ ਸਰਪੰਚ ਪਦ ਵਾਸਤੇ ਆਪਣੇ ਪਿੰਡ ਦੇ ਵਿਕਾਸ ਵਾਸਤੇ ਮੂਹਰੇ ਆਈ ਹੈ?
ਹਾਂਜੀ।
ਕੀ ਕੀ ਮਤਲਬ ਉਮੀਦਾਂ ਤੇ ਕੀ ਕੀ ਸੁਪਨੇ ਆ ਪਿੰਡ ਵਾਸਤੇ?
ਪਿੰਡ ਦੇ ਆਪਾਂ ਸਾਰੇ ਕੰਮ ਸੁਧਾਰ ਕਰਾਂਗੇ।
ਠੀਕ ਹੈ, ਤੇ ਕੁੜੀਆਂ ਨੂੰ ਬਰਾਬਰੀ ਦਾ ਹੱਕ ਕਿਸ ਤਰ੍ਹਾਂ ਮਿਲੂਗਾ?
ਹਾਂਜੀ। ਹਾਂਜੀ ਹਾਂਜੀ, ਕੁੜੀਆਂ ਤਾਂ ਮੁੰਡਿਆਂ ਤੋਂ ਵੀ ਵਧੀਆ ਨੇ।
ठीक है, आपकी पहचान?
ਮੈਂ ਸੂਬੇਦਾਰ ਕੇਵਲ ਕ੍ਰਿਸ਼ਨ, ਪੱਤੀ ਕੈਰੀ ਸਰਪੰਚ।
ठीक है, तो सर कितनी बार आप सरपंच बने?
ਹਾਂਜੀ। ਮੈਂ ਫਸਟ ਵਾਰੀ ਨਾਈ।
पहली बार बने हैं।
ਹਾਂਜੀ, ਨਾਈ ਪੰਚਾਇਤ ਬਣੀ ਸਾਡੀ।
अच्छा, ਨਵੀਂ पंचायत ही बनी, सर्वसम्मति से चुनाव हुआ था?
ਹਾਂਜੀ। नहीं नहीं नहीं, वोटों से हुआ।
वोटों से चुनाव हुआ। अब कैसा महसूस कर रहे हैं सरपंच बनने के बाद, शपथ ग्रहण करने के बाद?
अच्छा महसूस कर रहे हैं कि वो
हाँ, और नशा पंजाब से कैसे खत्म होगा?
ख़त्म होएगा, इस तरह होएगा जैसे क्या है, अपने गांव के बीच में जो लड़के घूमते हैं ऐसे, उनको उनके ऊपर कंट्रोल करना और उनको अच्छी शिक्षा देना। अगर कोई अ, नशे वाला कोई बच्चा बच्चा ਸਾਨੂੰ मिल जाता है, उसको हमने अपने सेंटर के बीच में नज़दीक जो है वहाँ पर उसको भेजना गा और नशे से मुक्त करना।
ठीक है, पहले आप।
Sir, I'm Jeevan Kumar from Mona Khurd, Block Hoshiarpur two.
ठीक है, ठीक है,
And this is first time my wife हमारे मतलब एज ए सरपंच चुने गए हैं।
yes
तो हम तो यह है कि नौजवानों ने ही मिलकर पंचायत बनाई है।
सर, धर्मपत्नी जी सरपंच नियुक्त हो गए हैं, पद पर आसीन हो गए हैं, आपको कैसा महसूस हो?
हाँ हाँ, बहुत बढ़िया महसूस हो रहा है। मैं तो इनको ही आगे कर रहा हूँ कि आपने ही काम करने हैं सारे, ठीक है ना, और करेंगे भी ये आगे रहकर।
जी, तो मतलब घर पे में ही सरपंची जो उनकी चलेगी या आपकी चलेगी?
नहीं, उनकी चलती है, पहले भी उनकी चलेगी।
ਠੀਕ ਹੈ ਜੀ, ਠੀਕ ਹੈ।
<laughs>
ਸਰ, ਤੁਹਾਡੀ ਪਛਾਣ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੂਬੇਦਾਰ ਗੁਰਬਖਸ਼ ਸਿੰਘ ਐਜ ਏ ਸਰਪੰਚ।
ਜੀ,
ਮੈਂ ਪਹਿਲੀ ਵਾਰੀ ਸਰਪੰਚ ਬਣਿਆ ਜੀ ਅ, ਪਿੰਡ ਰੜਾ ਤੋਂ।
ਕਿੱਥੋਂ? ਠੀਕ ਹੈ,
ਅਤੇ ਮੈਂ ਆਪਣੇ ਪਿੰਡ ਦਾ ਪੂਰਾ ਪਿੰਡ ਮੇਰੇ ਦਾ ਵੀ ਸਹਿਯੋਗ ਹੈ ਨਾਲ। ਮੈਂ ਪੂਰੀ ਡਿਵੈਲਪਮੈਂਟ ਕਰੂੰਗਾ ਜੀ ਸੱਚੇ ਮਨ ਤੋਂ ਵਾਹਿਗੁਰੂ ਨੂੰ ਯਾਦ ਕਰਕੇ।
ਸਰਕਾਰ ਤੋਂ ਕੀ ਉਮੀਦ ਹੈ ਤੁਹਾਨੂੰ?
ਸਰਕਾਰ ਤੋਂ ਸਾਨੂੰ ਉਮੀਦ ਹੈ ਜੀ, ਸਾਨੂੰ ਮ- ਮਿਲੂਗੇ। ਐਮ ਐਲ ਏ ਸਾਹਿਬ ਬਹੁਤ ਚੰਗੇ ਸਾਡੇ। ਉਹਨਾਂ ਸਾਨੂੰ ਕਿਹਾ ਵੀ ਸਾਡੇ ਪਾਣੀ ਦਾ ਥੋੜ੍ਹਾ ਨਿਕਾਸ ਦੀ ਪ੍ਰੋਬਲਮ ਆ, ਤਾਂ ਉਹਨਾਂ ਕਿਹਾ ਵੀ ਤੁਹਾਡੇ ਪਿੰਡ ਦਾ ਨਿਕਾਸ, ਬਾਕੀ ਪਿੰਡਾਂ ਦਾ ਇੰਨੀ ਮੈਨੂੰ ਫਿਕਰ ਨਹੀਂ ਗੀ, ਤੁਹਾਡੇ ਪਿੰਡ ਦਾ ਨਿਕਾਸ ਨਹੀਂ, ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਗ੍ਰਾਂਟ ਦੇ ਕੇ ਤੁਹਾਡਾ ਪਿੰਡ ਦਾ ਨਿਕਾਸ ਪਾਣੀ ਦਾ ਪਹਿਲਾਂ ਜ਼ਰੂਰ ਕਰਨਾ ਜੀ। ਹਾਂਜੀ, ਮਿਹਰਬਾਨੀ ਜੀ।
आपने देखा और आपने सुना कि किस प्रकार से जो भी नवनियुक्त सरपंच आज जिन्होंने शपथ ग्रहण किया, उन्होंने किस प्रकार से अपने हौसले से अपने विचारों को रखा और पंजाब को नई राह पर एक तंदुरुस्त पंजाब बनाने के लिए वो किस प्रकार से वचनबद्ध नजर आ रहे हैं। हम आपको और भी सरपंच साहिबानों से बातचीत करके बतला दें कि उनके मन में क्या क्या विचारधाराएं आ रही है।
ਮੇਰਾ ਨਾਮ ਹਰਮਨ, ਪਿੰਡ ਭੁੰਗਾ ਤੋਂ।
ਜੀ।
ਸਰਪੰਚੀ ਤੋਂ।
ਪਹਿਲੀ ਵਾਰੀ?
ਹਾਂਜੀ, ਫਸਟ ਟਾਈਮ ਤੋਂ।
ਮਤਲਬ ਮਹਿਲਾਵਾਂ ਨੂੰ ਜਿਹੜਾ ਬਰਾਬਰ ਦਾ ਅਧਿਕਾਰ ਮਿਲਿਆ ਲੋਕਤੰਤਰ ਦੇ ਵਿੱਚ, ਇਹਦਾ ਕੀ ਫਾਇਦਾ ਹੋਇਆ ਤੁਹਾਨੂੰ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹਦਾ ਬਹੁਤ ਜ਼ਿਆਦਾ ਫਾਇਦਾ ਆ ਅਤੇ ਵੱਧ ਤੋਂ ਵੱਧ ਮਹਿਲਾ ਅੱਗੇ ਆਉਣ ਆਉਂਦੀਆਂ ਇਹਦੇ ਪ੍ਰਤੀ, ਔਰ ਪਿੰਡ ਦਾ ਵਿਕਾਸ ਦਾ ਪਤਾ ਚੱਲਦਾ ਆ, ਹਰ ਇੱਕ ਨੂੰ ਦਾ ਪਤਾ ਚੱਲਦਾ ਆ ਕੀ ਹੈ ਕੀ ਨਹੀਂ ਹੈ।
ਤੇ ਜਿਸ ਤਰ੍ਹਾਂ ਮਤਲਬ ਦੱਸਿਆ ਗਿਆ ਕਿ ਦਸ ਲੱਖ ਦਾ ਜੇ ਬਜਟ ਗਵਰਨਮੈਂਟ ਭੇਜਦੀ ਹੈ ਤੇ ਦਸ ਰੁਪਏ ਸਰਪੰਚ ਵੀ ਆਪਣੀ ਜੇਬ ਚੋਂ ਖਰਚ ਕਰੂਗਾ, ਮਤਲਬ ਕਿੰਨੇ ਕੇ ਸਹਿਮਤ ਹੈਗੇ ਇਸ ਗੱਲ ਤੋਂ?
ਹਾਂਜੀ। ਹਾਂ ਹਾਂਜੀ, ਇਹ ਜ਼ਿਆਦਾ ਤੋਂ ਜ਼ਿਆਦਾ ਸਹਿਮਤ ਹੀ ਹਾਂ ਤਕਰੀਬਨ।
ਤੇ ਬੂਟੇ ਕਿੰਨੇ ਲਾਏ ਜਾਣਗੇ ਪਿੰਡ ਦੇ ਵਿੱਚ?
ਹਾਂਜੀ, ਸਾਢੇ ਪੰਜ ਸੌ ਲਗਾਏ ਵੀ ਹੈ ਪਹਿਲੇ, ਹੁਣ ਵੀ ਲਗਾਏ ਜਾਣਗੇ।
ਲਾਏ ਜਾ। ਤੁਹਾਡੀ ਪਛਾਣ ਜੀ?
ਭੁਪਿੰਦਰ ਸਿੰਘ, ਪਿੰਡ ਭੁੰਗਾ, ਪੰਚ।
ਠੀਕ ਹੈ ਜੀ, ਕੀ ਵਿਚਾਰਧਾਰਾ ਤੁਹਾਡੀ?
ਤੇ ਮੇਰੀ ਵਿਚਾਰਧਾਰਾ ਇਹ ਹੈਗੀ ਆ ਭਈ ਅਠਵੰਜਾ ਕੁ ਸਾਲ ਮੇਰੀ ਉਮਰ ਹੋ ਗਈ ਆ, ਤਕਰੀਬਨ ਜਿੰਨੀਆਂ ਪੰਚਾਇਤਾਂ ਬਣਦੀਆਂ ਰਹੀਆਂ ਅੱਜ ਤੱਕ ਜਾਣੀ ਕਿ ਨਾਲੀਆਂ ਅਤੇ ਗਲੀਆਂ ਦੀ ਗੱਲ ਕਰਦੀਆਂ ਰਹੀਆਂ, ਜਦ ਕਿ ਪਿੰਡਾਂ ਦੇ ਵਿੱਚ ਨਾਲੀਆਂ ਗਲੀਆਂ ਦੇ ਹਾਲਾਤ ਜਿਹੜੇ ਆ ਉਹ ਉਵੇਂ ਦੇ ਉਵੇਂ ਹੀ ਆ। ਮੈਂ ਸਮਝਦਾ ਹੈਗਾ ਵੀ ਜਿਹੜੀਆਂ ਪੰਚਾਇਤਾਂ ਆ ਇਹ ਉੱਪਰ ਤੱਕ ਜਿਹੜਾ ਹੈ ਨਾ ਕਰਪਸ਼ਨ ਹੈ। ਅਤੇ ਅਸੀਂ ਹੁਣ ਪੰਚ, ਸਾਡੀ ਪੰਚਾਇਤ ਚੋਣ ਹੋਈ ਆ ਅਤੇ ਅਸੀਂ ਐਂ ਚਾਹੁੰਦੇ ਹੈਗੇ ਆ ਵੀ ਜਾਣੀ ਕਿ ਜਿੰਨੀ ਵੀ ਗ੍ਰਾਂਟ ਸਰਕਾਰ ਵੱਲੋਂ ਆਉਂਦੀ ਆ ਉਹ ਇਮਾਨਦਾਰੀ ਦੇ ਨਾਲ ਲਾਵਾਂਗੇ।
सर, बहुत बड़ा सवाल आप खड़ा कर गए। किस प्रकार से आप कह सकते हैं कि जो सरपंच या पंच आते हैं उनके ऊपर तक जो भी एडमिनिस्ट्रेशन बैठा हुआ करप्ट है, किस प्रकार से?
ਇਸ ਪ੍ਰਕਾਰ ਸੇ ਕਿਉਂਕਿ ਜਦ ਵੀ ਆਪਾਂ ਗਾਂਵ ਮੇਂ ਰਹਤੇ, ਆਪਣੇ ਪਿੰਡ 'ਚ ਰਹਿੰਦੇ ਹਾਂ, ਉਹਦੇ ਵਿੱਚ ਲੱਗਦਾ ਵੀ ਇੰਨੇ ਲੱਖ ਗ੍ਰਾਂਟ ਆ ਗਈ ਆ, ਉਹ ਦੇਖਣ ਨੂੰ ਕਿਤੇ ਵੀ ਨਹੀਂ ਮਿਲ ਰਹੀ। ਅਤੇ ਇੱਥੋਂ ਕੀ ਸਿੱਧ ਹੁੰਦਾ ਆ, ਜਾਂ ਜਾਣੀ ਕਿ ਪੰਚ ਸਰਪੰਚ ਖਾਂਦੇ ਜਾਂ ਉੱਪਰ ਤੱਕ ਮਹਿਕਮਾ ਖਾਂਦਾ ਆ।
Thank you. Yes ma'am, आपकी पहचान?
I'm Sarpanch from Tanda Ram Sai.
Yes, your get good name?
Miss Amandeep Kaur.
ठीक है, मतलब ये पहली बार आप बने सरपंच?
नहीं, मैं सेकंड बार बनी हूँ।
सेकंड बार बने। और महिलाओं को जो लोकतंत्र के अंदर बराबर का अधिकार जो दिया गया, क्या फ़ायदा हुआ बेटियों को इसमें?
बहुत ज़्यादा फ़ायदा हुआ है, बड़ा आ, उनको जो अधिकार मिला, कुछ थोड़ा बहुत गलत भी करते हैं, जो गलत है ना स्टैंड ले लेते हैं कुछ लोग, कुछ अच्छा भी मिला है, ऐसी कोई बात नहीं है, दोनों तरफ से ठीक है।
और दहेज प्रथा और कन्या भ्रूण हत्या के लिए एक सरपंच के तौर पे आपके गांव में क्या क्या स्कीमें चलाई जाएगी?
हमारे गांव में यही है कि हम दहेज प्रथा को रोकेंगे, उनको कंट्रोल करेंगे, कोशिश हमारी यही रहेगी। बाकी भ्रूण हत्या तो हम बिल्कुल नहीं होने दे रहे पिछले साल से।
अनीता।
हाँ जी, कौन से गांव से सरपंच बने?
जाहदपुर रवाना।
ठीक है, तो अब क्या क्या उम्मीदें हैं, गांव को चलाना है?
बहुत उम्मीदें हैं, हमने शुरू कर दिया काम अब।
अच्छा,
हाँ, तरक्की करेंगे आगे से, जैसे ग्रांटें आएंगी हम आगे से आगे काम शुरू करेंगे।
और पौधे लगाए जाएंगे?
बहुत लगाएंगे, जगह बहुत है,
ठीक है, और गांव के बच्चों को रोजगार प्राप्त होगा?
बहुत लगन के साथ काम करेंगे।
ਪਿੰਡ ਹੈਗਾ ਆਨੰਦਗੜ੍ਹ ਤੇ ਡਾਕਖਾਨਾ ਮਹਿਲਾ ਵਾਲੀ, ਜ਼ਿਲ੍ਹਾ ਹੁਸ਼ਿਆਰਪੁਰ ਦੇ ਆ ਜੀ। ਰਾਵਲ ਸਿੰਘ ਦੋ ਵਾਰ ਬਣ ਚੁੱਕਾ ਜੀ ਮੈਂ। ਹਾਂਜੀ, ਦੋ ਵਾਰ ਬਣ, ਲਗਾਤਾਰ ਬਣ ਰਿਹਾ ਜੀ ਮੈਂ। ਤੇ ਬਾਕੀ ਪਿੰਡ ਦੇ ਵਿੱਚੋਂ ਜੋ ਨਸ਼ਾ ਚੱਲਦਾ ਆ, ਜੋ ਜਿੱਥੇ ਜਿੱਥੇ ਵੀ ਨਸ਼ਾ ਚੱਲਦਾ ਆ, ਉਹ ਅਸੀਂ ਖਤਮ ਕਰਾਂਗੇ। ਤੇ ਬਾਕੀ ਕੰਮ ਜਿਹੜਾ ਵਿਕਾਸ ਪਿੰਡ ਦਾ ਪੂਰੀ ਤਰ੍ਹਾਂ ਕਰਾਂਗੇ ਜੀ।
सर, सरकार की नीतियां जो है वो घर घर किस प्रकार पहुंचे?
ਉਹ ਜੀ ਆਪਾਂ ਮਿਹਨਤ ਜਿੱਦਾਂ ਮੰਨ ਲਓ ਨਰੇਗਾ ਦਾ ਕੰਮ ਚਲਾਵਾਂਗੇ, ਕੋਈ ਵੀ ਕੋਈ ਕੰਮ ਚਲਾਵਾਂਗੇ, ਕੰਮ ਕਰਾਂਗੇ, ਵਿਕਾਸ ਕਰਾਂਗੇ ਪਿੰਡ ਦਾ, ਤਦੇ ਸਰਕਾਰ ਨੂੰ ਪਤਾ ਲੱਗੂ ਵੀ ਕੰਮ ਪਿੰਡ ਦਾ।
होशियारपुर की क्या बात?
सर, पता क्या है, पंजाब तो चलो बहुत बड़ी बात हो जाएगी। वो कहते हैं कि अगर इंडिया बदलना है तो राज्य बदलो, राज्य बदलना है तो फिर गांव बदलो, गांव बदलना है तो घर बदलो। तो पहले घर से शुरुआत करेंगे। हमने शुरुआत ऑलरेडी कर ली थी है, जब से तीस जनवरी को आए थे रिजल्ट, तो तीस दिसंबर को तो हमने अपना काम शुरू कर दिया है। चलो आज ओथ सेरेमनी थी, वो कर ली है, तो अभी पाँच साल है, काम करेंगे, फिर मिलेंगे आपसे।
सो आप सुन रहे थे नवनियुक्त सरपंच साहब की विचारधाराओं को, जो काफी नौजवान भी नजर आ रहे हैं और काफी इनके वार्तालाप में जो वो हर्ष और उमंग नजर आ रहा है। परंतु आप लगातार देखते रहिए HOSHIARPUR NEWS। आपके हाथों में, जनता के हाथों में प्रत्येक डिसीजन है, प्रत्येक चीजों की आपने अनुशासन के तहत उसका डिसीजन देना है। और देखने वाली बात यह होगी कि पाँच सौ पचास जो पौधे लगाने का जो सरकार ने लक्ष्य रखा है, कितने सरपंच साहब अपने गांव में वो पौधे लगा पाते हैं और कितने उन पेड़ों का संरक्षण हो पाता है कि वो पौधे पेड़ का रूप धारण कर लें। तो लगातार बने रहिए HOSHIARPUR NEWS के साथ। हम आपको होशियारपुर के प्रत्येक गांव के प्रत्येक सरपंच के उस गांव की हकीकत से बयां करवा देंगे जिन्होंने आज इस शपथ ग्रहण समारोह में आज शपथ लिया है। सो लगातार बने रहिए आप HOSHIARPUR NEWS के साथ। कैमरामैन सतीश शर्मा जी के साथ मैं बजरंगी पांडे, HOSHIARPUR NEWS।
दोस्तों, इस मौके पर हमारे यूट्यूब चैनल को सब्सक्राइब करना ना भूलें और हाँ, बेल का आइकन जरूर दबा दें ताकि आपके शहर की लेटेस्ट न्यूज़ आपके मोबाइल फ़ोन पर सबसे पहले प्राप्त हो सके। और हाँ, हमारे फेसबुक पेज को भी आप लाइक करें, शेयर करें और फॉलो करें।